ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਬਾਈ ਅਸੀਂ ਨੌ ਜੂਨ ਦੋ ਹਜ਼ਾਰ ਪੱਚੀ ਨੂੰ ਉੱਡੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਬਾਜੀ ਪਿੰਡ ਤਖਾਨਬੱਧ, ਜ਼ਿਲ੍ਹਾ ਮੋਗਾ, ਮਿਤੀ ਨੌ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਆ ਬਾਈ। ਅਠਾਹਠ ਕਬੂਤਰ ਉੱਡੇ ਸੀ ਬਿਆਲੀ ਸੌ ਮੁੱਢ ਨੂੰ, ਚਾਰ ਪੰਜਾਹ ਤੇ ਬਾਜੀ ਅੱਠਾਂ ਕਬੂਤਰਾਂ ਦੇ ਵਿੱਚ ਸਾਂਝੀ ਹੋ ਗਈ। ਪਹਿਲਾ ਨੰਬਰ ਪ੍ਰਦੀਪ ਰੌਂਤਾ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਬਾਈ ਚੀਨਾ ਮਾਨਸਾ ਫਰਿੱਜ ਦਾ ਜੇਤੂ, ਤੀਜਾ ਨੰਬਰ ਗੋਲੂ ਗੋਇੰਦਵਾਲ ਕੂਲਰ ਦਾ ਜੇਤੂ, ਫੌਜੀ ਦੌਧਰ, ਕੀਪਾ ਮਹਿਣਾ, ਜੁਗਰਾਜ ਟਹਿਣਾ, ਕਾਲਾ ਰੌਂਤਾ, ਗੁਰਮੀਤ ਨੰਗਲੇ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਹਾਂਜੀ ਬਾਈ ਜੀ, ਅਗਲੀ ਬਾਜੀ ਪਿੰਡ ਚੁੰਗਾ, ਜ਼ਿਲ੍ਹਾ ਮੋਗਾ, ਇੱਕ ਸੌ ਚਾਰ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਚਾਰ ਪਚਵੰਜਾ ਤੇ ਬਾਜੀ ਨਿਬੜੀ। ਬਾਜੀ ਪੰਜਾਂ ਕਬੂਤਰਾਂ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਜਸ਼ਨ ਨਵਾਂ ਕਿਲ੍ਹਾ ਫਰਿੱਜ ਦਾ ਜੇਤੂ, ਦੂਜਾ ਨੰਬਰ ਜੋਤ ਗਿੱਲ ਕੂਲਰ ਦਾ ਜੇਤੂ, ਤੀਜਾ ਨੰਬਰ ਕਸ਼ਮੀਰੀ ਹਰਾਏ ਵਾਲਾ ਫਰਾਟੇ ਪੱਖੇ ਦਾ ਜੇਤੂ, ਚੌਥਾ ਨੰਬਰ ਚਾਨਣ ਮਨਸੂਰਵਾਲ ਪੱਖੇ ਦਾ ਜੇਤੂ, ਪੰਜਵਾਂ ਨੰਬਰ ਅਰਸ਼ ਰਾਊਕੇ ਕੱਪ ਦਾ ਜੇਤੂ। ਇਹਨਾਂ ਬਾਈ ਪੰਜਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਵੀ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਜਰਗ, ਜ਼ਿਲ੍ਹਾ ਲੁਧਿਆਣਾ, ਮਿਤੀ ਨੌ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਆ ਬਾਈ। ਇੱਕ ਸੌ ਅਠਾਹਠ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਪੰਜ ਵੱਜ ਕੇ ਦਸ ਮਿੰਟ ਤੇ ਬਾਜੀ ਛੇ ਕਬੂਤਰਾਂ ਦੇ ਵਿੱਚ ਸਾਂਝੀ ਹੋ ਗਈ। ਪਹਿਲਾ ਨੰਬਰ ਬਾਈ ਪ੍ਰਿੰਸੀਪਲ ਜੰਡੀ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਬਾਈ ਸੰਤ ਮਾਮੂਪੁਰ ਫਰਿੱਜ ਦਾ ਜੇਤੂ, ਤੀਜਾ ਨੰਬਰ ਜਸਕਰਨ ਜਰਗੜੀ ਕੂਲਰ ਦਾ ਜੇਤੂ, ਚੌਥਾ ਨੰਬਰ ਗੋਰਖੀ ਫੈਜ਼ਗੜ੍ਹ ਫਰਾਟੇ ਪੱਖੇ ਦਾ ਜੇਤੂ, ਪੰਜਵਾਂ ਨੰਬਰ ਰੰਗੀ ਪੈਲ ਪੱਖੇ ਦਾ ਜੇਤੂ, ਛੇਵਾਂ ਨਾਮ ਜਸਵੀਰ ਸਿਉੜ ਕੱਪ ਪਲੱਸ ਸਾਂਝੀ ਦਾ ਜੇਤੂ, ਸੱਤਵਾਂ ਨੰਬਰ ਬਣਾਇਆ ਬਾਈ ਅਮਰ ਰੌਣੀ ਨੇ ਕੱਪ ਪਲੱਸ ਸਾਂਝੀ ਦਾ ਜੇਤੂ। ਇਹ ਵੀ ਕਬੂਤਰ ਬਾਈ ਕੱਪ ਤੇ ਸਾਂਝੀ ਦਾ ਜੇਤੂ ਰਿਹਾ ਅਮਰ ਰੌਣੀ।
ਅਗਲੀ ਬਾਜੀ ਉੱਡੀ ਸੀ ਬਾਈ।
ਪਿੰਡ ਰਮਾਣਾ, ਜ਼ਿਲ੍ਹਾ ਫਰੀਦਕੋਟ, ਮਿਤੀ ਨੌ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਆ ਬਾਈ। ਇੱਕ ਸੌ ਸਤਾਈ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਚਾਰ ਕਬੂਤਰਾਂ ਦੇ ਵਿੱਚ ਬਾਜੀ ਨਿਬੜੀ। ਪਹਿਲਾ ਨੰਬਰ ਜੱਸ ਬਾਗਾ ਪੁਰਾਣਾ ਫਰਿੱਜ ਦਾ ਜੇਤੂ, ਦੂਜਾ ਨੰਬਰ ਤੇਜ ਘਣੀਆਂ ਐਲਈਡੀ ਦਾ ਜੇਤੂ, ਤੀਜਾ ਨੰਬਰ ਕਮਲ ਰਾਜ ਵਾਲਾ ਕੂਲਰ ਦਾ ਜੇਤੂ, ਚੌਥਾ ਨੰਬਰ ਤੇਜ ਜੰਡਿਆਲ ਕੱਪ ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਸ਼ੇਖਪੁਰਾ, ਮਿਤੀ ਨੌ ਜੂਨ ਦੋ ਹਜ਼ਾਰ ਪੱਚੀ ਦੀ ਬਾਜੀ ਆ ਬਾਈ। ਸੱਤਰ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ, ਦੋ ਛਪੰਜਾ ਤੇ ਬਾਜੀ ਨਿਬੜੀ। ਬਾਜੀ ਤਿੰਨਾਂ ਕਬੂਤਰਾਂ ਸਾਂਝੀ ਹੋ ਗਈ। ਕਪੂਰ ਬਹਿਣੀਵਾਲ, ਜੋਤ ਰਾਮਪੁਰਾ, ਨਿੱਕਾ ਭੈਣੀ, ਇਹਨਾਂ ਬਾਈ ਤਿੰਨਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ ਸੀ। ਨਿੱਕਾ ਭੈਣੀ, ਜੋਤ ਰਾਮਪੁਰਾ, ਕਪੂਰ ਬਹਿਣੀ ਵਾਲਾ। ਹਾਂਜੀ ਬਾਈ ਜੀ, ਅਗਲੀ ਬਾਜੀ ਉੱਡੀ ਸੀ ਪਿੰਡ ਸਵੱਦੀ ਕਲਾਂ, ਇੱਕ ਸੌ ਪੰਦਰਾਂ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਜਿਹਦੇ ਵਿੱਚ ਬਾਈ ਪਹਿਲਾ ਨੰਬਰ ਬਣਾਇਆ ਹੈਪੀ ਗਾਲਬ ਮੋਟਰਸਾਈਕਲ ਪਲੱਸ ਫਰਿੱਜ ਦਾ ਜੇਤੂ। ਸੰਤਾਲੀ ਕਬੂਤਰਾਂ ਤੇ ਬਾਈ ਵਾਧਾ ਲੱਗਿਆ ਸੀ, ਇਹ ਵੀ ਹੈਪੀ ਗਾਲਬ ਕਬੂਤਰ ਨੇ ਹੀ ਜਿੱਤਿਆ। ਇਹ ਕਬੂਤਰ ਬਾਈ ਜੋਤ ਹਿੱਸੋਵਾਲ ਗਰੁੱਪ ਦਾ ਕਬੂਤਰ ਸੀ ਬਾਈ, ਇਕੱਲਾ ਰਹਿ ਗਿਆ ਸੀ। ਮੋਟਰਸਾਈਕਲ ਪਲੱਸ ਫਰਿੱਜ ਦਾ ਜੇਤੂ, ਸੰਤਾਲੀ ਕਬੂਤਰਾਂ ਤੇ ਵਾਧਾ ਲੱਗਿਆ ਸੀ, ਇਹ ਵੀ ਬਾਈ ਵਾਧਾ ਇਕੱਲੇ ਕਬੂਤਰ ਨੇ ਹੀ ਜਿੱਤਿਆ। ਦੂਜਾ ਨੰਬਰ ਬਣਾਇਆ ਬਾਈ ਅਭਜੀਤ ਬਰਮੀ ਫਰਿੱਜ ਦਾ ਜੇਤੂ, ਤੀਜਾ ਨੰਬਰ ਡਾਕਟਰ ਮੁੱਲਾਪੁਰ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਜੰਗੀ ਰਾਣਾ, ਬੱਤੀ ਸੌ ਮੁੱਢ ਨੂੰ, ਸੰਤਾਲੀ ਕਬੂਤਰ ਉੱਡੇ ਸੀ, ਤਿੰਨ ਪੰਦਰਾਂ ਤੇ ਬਾਜੀ ਨਿਬੜੀ। ਪਹਿਲਾ ਨੰਬਰ ਗੋਰਾ ਥਰਾਜ ਵਾਲਾ ਫਰਿੱਜ ਦਾ ਜੇਤੂ, ਦੂਜਾ ਨੰਬਰ ਜਸਵੀਰ ਬਾਦਲ ਕੂਲਰ ਦਾ ਜੇਤੂ, ਤੀਜਾ ਨੰਬਰ ਚਰਨਾ ਬੁਰਜ ਪੱਖੇ ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਝੋਲੜਾ, ਬਿਆਲੀ ਸੌ ਮੁੱਢ ਨੂੰ, ਇੱਕ ਸੌ ਸੱਤ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਗੈਰੀ ਚੀਮਾ ਮੋਟਰਸਾਈਕਲ ਦਾ ਜੇਤੂ, ਕੀਪਾ ਹਿੱਸੋਵਾਲ ਗਰੁੱਪ ਦਾ ਕਬੂਤਰ ਸੀ ਬਾਈ। ਦੂਜਾ ਨੰਬਰ ਬਣਾਇਆ ਗੁਰਵੀਰ ਬੱਸੀਆਂ ਫਰਿੱਜ ਦਾ ਜੇਤੂ, ਤੀਜਾ ਨੰਬਰ ਮਨਜਿੰਦਰ ਕੈਨੇਡਾ ਕੂਲਰ ਦਾ ਜੇਤੂ। ਇਹ ਸੀ ਬਾਈ ਝੋਲਡਾਂ ਵਾਲੀ ਬਾਜੀ ਦੀ ਅਪਡੇਟ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਮੰਡੀ ਕਲਾਂ, ਬਵੰਜਾ ਸੌ ਮੁੱਢ ਨੂੰ ਇੱਕ ਸੌ ਬਾਰਾਂ ਕਬੂਤਰ ਉੱਡੇ ਸੀ।
ਹਾਂਜੀ ਬਾਈ।
ਤਿੰਨਾਂ ਕਬੂਤਰਾਂ ਦੇ ਵਿੱਚ ਬਾਜੀ ਨਿਬੜੀ, Moor Bapiana, ਚੰਨਾ ਸੇਖੂਪੁਰਾ, ਲਾਡੀ ਬੜੈਂਗ, ਇਹਨਾਂ ਤਿੰਨਾਂ ਕਬੂਤਰਾਂ ਦੇ ਵਿੱਚ ਬਾਈ ਬਾਜੀ ਨਿਬੜੀ। ਕਿੱਦਾਂ ਲੱਗੀ ਬਾਈ ਅੱਜ ਦੀ ਕਬੂਤਰਬਾਜ਼ੀਆਂ ਦੀ ਅਪਡੇਟ? ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।